ਆਪਾਂ ਜਾਰੀ ਰੱਖਾਂਗੇ। ਇਹ ਤਾਂ ਬੇਨਤੀ ਹੈ, ਵੈਸੇ ਐਸਡੀਐਮ ਸਾਹਿਬ ਆਉਂਦੇ, ਉਹ ਕਹਿ ਰਹੇ ਨੇ ਕਿ ਕਈ ਵਾਰੀ ਹੁੰਦਾ ਕਿ ਲੋਕ ਆਉਂਦੇ ਨੇ, ਅਫਸਰ ਉੱਥੇ ਤੱਕ ਵੀ ਚੱਲ ਕੇ ਆਉਣ ਨੂੰ ਤਿਆਰ ਨਹੀਂ। ਕੰਪਲੀਟ ਕਰਨ।
ਚਲੋ ਮੈਂ ਸਮਾਪਤੀ ਉਹ ਕਰਾਂਗਾ 1-2 ਮਿੰਟ। ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤੇ ਕਿਉਂਕਿ ਸਾਰਾ ਜਿਹੜਾ ਪ੍ਰਸ਼ਾਸਨਿਕ ਤੰਤਰ ਜਦੋਂ ਕੋਡ ਆਫ ਕੰਡਕਟ ਵਾਲੀ
ਕਰਦੇ, ਠੀਕ ਹੈ, ਤੇ ਆਵਾਜ਼ ਵੀਡੀਓ ਦਫ਼ਤਰ ਤੱਕ, ਪੰਜਾਬ ਸਰਕਾਰ ਤੱਕ ਜਾਣੀ ਚਾਹੀਦੀ ਹੈ। ਜਿਹੜਾ ਇੱਥੇ ਪਹਿਲਾਂ ਇੱਕ ਗੀਤ ਗਾਇਆ ਕਿ ਸਾਡਾ ਹੱਕ ਸਿਰਫ ਬੋਲਣੇ ਜਾਣਦਾ, ਕਿ ਅਸੀਂ ਉਹਨਾਂ ਨਾਲ ਉਸ ਤੋਂ ਬਾਅਦ ਆਕੀ ਪਾਈਏ, ਉਹਨਾਂ ਨਾਲ ਤਾਲਮੇਲ ਕਰੀਏ। ਜਿਹੜੀਆਂ ਸਮੱਸਿਆਵਾਂ ਨੇ, 18 ਸਾਲ ਹੋ ਗਏ, ਕਾਨੂੰਨ ਮੁਤਾਬਕ ਅਰਜ਼ੀ ਨਹੀਂ ਲਈ ਜਾ ਰਹੀ, ਰਸੀਵਿੰਗ ਨਹੀਂ ਦਿੱਤੀ ਜਾ ਰਹੀ, ਜਿੰਨੀਆਂ ਵੀ ਸਾਰਿਆਂ ਦੀਆਂ ਸਮੱਸਿਆਵਾਂ ਜੁੜੀਆਂ ਨੇ ਕਿ 2 ਮਿੰਟ ਲਈ ਬੋਲ ਕੇ ਵੀ ਜਾਣ।
ਪਿੰਡ ਹੈ, ਜੇ ਉਹ ਲੋਕ ਸਾਰੇ ਗੱਲ ਸਮਝਣ ਤੱਕ ਵੀ, ਹੋਰ ਲੋਕਾਂ ਤੱਕ ਵੀ ਪਹੁੰਚਿਆ ਪਿਆ। ਵੱਡੇ ਵੱਡੇ ਮਾਲ ਆ ਰਹੇ ਨੇ, ਜੇ ਮਾਲ ਬਣ ਗਏ, ਗਰੰਟੀਆਂ ਦਿਓ, ਕਹਿੰਦੇ ਸਰਕਾਰ ਬਣਾਓ। ਇਸ ਲਈ ਸੋਚਣ ਦੀ, ਦਿਮਾਗ ਲਾਉਣ ਦੀ ਲੋੜ ਹੀ ਨਹੀਂ ਕਿ ਕਿਹੜੀ ਚੀਜ਼ ਬਾਰੇ ਕੀ ਸਮਝਦੇ ਆ। ਖੇਤੀ ਪ੍ਰਧਾਨ ਸੁਣਾ ਕਿ ਅੱਜ ਜਿੱਥੇ ਅਸੀਂ ਤੁਹਾਡੇ ਇਸ ਗੱਲ ਦੀ ਹਮਾਇਤ ਕਰਦੇ ਹਾਂ ਔਰ ਤੁਸੀਂ ਮੰਗ ਕਰ ਰਹੇ ਹੋ, ਪਿੰਡ ਦੇ ਵਿੱਚ ਛੋਟਾ ਦੁਕਾਨਦਾਰ, ਕਿਸਾਨ, ਮਜ਼ਦੂਰ ਕਿ ਸਾਡੇ ਨਾਲ ਆਹ ਵਾਅਦਾ ਕਰਕੇ ਗਿਆ ਸੀ, ਤੂੰ ਇੱਕ ਚਾਹੇ ਉਹ ਮਜ਼ਦੂਰ ਹੋਵੇ, ਇਹਨਾਂ ਦੀਆਂ ਸਭ ਦੀਆਂ ਮੰਗਾਂ ਉੱਥੇ ਪੁੱਛਣੀਆਂ ਚਾਹੀਦੀਆਂ ਨੇ ਪਿੰਡ ਦੇ ਵਿੱਚ।
ਕਰਮਚਾਰੀ ਸਾਹਿਬਾਨ, ਮੈਨੂੰ ਪਤਾ ਲੱਗਿਆ ਸੀ ਕਿ ਤੁਹਾਡੀਆਂ ਕੁਝ ਮੰਗਾਂ ਨੇ, ਉਹਦੇ ਸੰਬੰਧ 'ਚ ਉਰੇ ਬੈਠੇ ਹੋ ਤੇ ਉਸ ਦੇ ਸੰਬੰਧ 'ਚ ਮੈਂ ਤੁਹਾਡਾ ਮੰਗ ਪੱਤਰ ਲੈਣ ਆਇਆ ਤੇ ਮੰਗ ਪੱਤਰ ਹੁਣੀ ਅਸੀਂ ਮਾਨਯੋਗ ਐਸਡੀਐਮ ਸਾਹਿਬ ਦੇ ਥਰੂ ਅੱਗੇ ਗੌਰਮੈਂਟ ਤੱਕ ਪਹੁੰਚਾ ਦਾਂਗੇ ਤੇ ਜੋ ਵੀ ਤੁਹਾਡੀਆਂ ਮੰਗਾਂ ਉਹ ਸਾਰਾ ਡਿਟੇਲ 'ਚ ਲਿਖ ਕੇ ਉਹਨਾਂ।
ਜੀ, ਸੁਖਵਿੰਦਰ ਕੌਰ ਜੀ, ਪਿੰਡ ਨੌਰਾ। ਹਾਂਜੀ, ਅਸੀਂ ਧਰਨਾ ਲਾਇਆ ਅੱਜ ਮੇਨ ਮੁੱਦੇ ਤੇ, ਕਿਉਂਕਿ ਅਸੀਂ ਦੇਖੋ ਜਦੋਂ ਵੀ ਕੰਮ ਦੀਆਂ ਅਰਜ਼ੀਆਂ ਪਾਉਂਦੇ, ਇੱਕ ਤਾਂ ਸਾਡਾ ਜਿਹੜਾ ਰੱਖਿਆ ਜਾਂਦਾ ਜੀ ਪ੍ਰੋਟੈਸਟ ਵੀ ਇਹਨੂੰ ਤੁਰੰਤ ਔਨਲਾਈਨ ਕੀਤਾ ਜਾਵੇ, ਉਹ ਨਹੀਂ ਇਹ ਕਰ ਰਹੇ। ਸਾਡਾ ਕੋਈ ਧਰਨਾ ਲਾਉਣ ਦਾ ਕੋਈ ਸ਼ੌਂਕ ਨਹੀਂ ਹੈਗਾ ਜੀ। ਦੇਖੋ, ਨਾਮ ਸੁਖਵਿੰਦਰ ਕੌਰ ਜੀ, ਪਿੰਡ ਨੌਰਾ। ਧਰਨਾ ਲਾਇਆ ਜੀ, ਦੇਖੋ ਇੱਕ ਤਾਂ ਜਿਹੜੇ ਪਿੰਡਾਂ 'ਚ ਗ੍ਰਾਮ ਸਭਾ ਹੁੰਦੀਆਂ ਨੇ ਉਹ ਜਾਲੀ ਕੀਤੀਆਂ ਜਾ ਰਹੀਆਂ ਨੇਗੀਆਂ, ਤੇ ਮੇਟ ਮਤਲਬ ਜੋ ਜਿਹੜੇ ਆਪਣੇ ਇਹਦੇ ਵਾਲੇ ਨੇਗੇ ਜੀ ਜਥੇਬੰਦੀ ਵਾਲੇ, ਉਹਨਾਂ ਨੂੰ ਹਟਾਇਆ ਜਾਂਦਾ ਬਗੈਰ ਵਜ੍ਹਾ ਤੋਂ। ਅਤੇ ਕੋਈ ਵੀ ਉੱਥੇ ਜਿਹੜਾ ਕਹਿੰਦੇ ਨੇ ਵੀ ਆਪਾਂ ਕਾਨੂੰਨ ਲਾਗੂ ਕਰ ਰਹੇ ਹਾਂ ਜਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰ ਰਹੇ ਹਾਂ, ਤਾਂ ਇਹੋ ਜਿਹਾ ਕੁਛ ਵੀ ਨਹੀਂ ਕਰ ਰਹੇ। ਠੀਕ ਹੈ ਜੀ। ਜਿਹੜੇ ਹੁਣ ਮੇਟ ਜਥੇਬੰਦੀ ਵਾਲੇ ਤੇ ਜਿੰਨੇ ਵੀ ਉਹ ਸਾਰੇ ਹਟਾ ਦਿੱਤੇ ਗਏ ਨੇਗੇ ਅਤੇ ਉਹਨਾਂ 'ਤੇ ਕੋਈ ਨਾ ਕੋਈ ਬਲੇਮ ਲਾਇਆ ਜਾਂਦਾ ਗਾ। ਸਭ ਤੋਂ ਜ਼ਿਆਦਾ ਵੱਡੀ ਗੱਲ ਤਾਂ ਇਹੀ ਹੁੰਦੀ ਹੈਗੀ ਵੀ ਇਹ ਅਰਜ਼ੀ ਪਾ ਕੇ ਕੰਮ ਲੈਂਦੇ ਨੇ, ਇਹਨਾਂ ਨੂੰ ਇਹ ਚੀਜ਼ਾਂ ਤੋਂ ਜ਼ਿਆਦਾ ਤਕਲੀਫ ਹੁੰਦੀ ਹੈਗੀ। ਦੇਖੋ, ਅਸੀਂ ਕਾਨੂੰਨ ਦੇ ਹਿਸਾਬ ਨਾਲ ਕੰਮ ਲੈ ਰਹੇ ਹਾਂ, ਨਾ ਕਿ ਕਿਸੇ ਦੇ ਉੱਪਰ ਅਸੀਂ ਆਪਣੀ ਅਰਜ਼ੀ ਥੋਪ ਰਹੇ ਹਾਂਗੇ। ਜੇ ਸਾਡੀਆਂ ਅਰਜ਼ੀਆਂ ਗਲਤ ਨੇ ਤਾਂ ਫਿਰ ਦਫ਼ਤਰ 'ਚ ਜਮ੍ਹਾਂ ਕਿਉਂ ਕੀਤੀਆਂ ਜਾਂਦੀਆਂ ਨੇ? ਫਿਰ ਵਾਪਸ ਮੋੜ ਦੇਣ। ਫਿਰ ਜੇ ਦਫ਼ਤਰ 'ਚ ਜਮ੍ਹਾਂ ਹੁੰਦੀਆਂ ਨੇ ਤਾਂ ਇਹ ਕਾਨੂੰਨ ਦੇ ਰਾਹੀਂ ਕੰਮ ਲੈਣ ਦਾ ਸਾਡਾ ਉਹ ਹੈ।
ਜਿਹੜਾ ਹੈਗਾ ਰਸਤਾ ਰੋਕ ਕੇ ਧਰਨਾ ਪ੍ਰਦਰਸ਼ਨ ਕਰਨ ਦੀ।
ਇਹ ਤਾਂ ਸਾਨੂੰ ਤਾਂ ਕਰਨਾ ਪਿਆ ਜੀ, ਕਿਉਂਕਿ ਜਿਹੜਾ ਮਨਰੇਗਾ ਕਾਨੂੰਨ ਆ 2005 ਦਾ ਐਕਟ ਬਣਿਆ ਹੋਇਆ, ਇਹਨੂੰ ਲਾਗੂ ਨਹੀਂ ਕਰ ਰਹੀ ਸਰਕਾਰ।
ਥੋੜਾ ਉੱਚੀ ਬੋਲੋ। ਹੂੰ ਹੂੰ
ਸਾਰੀਆਂ ਸਰਕਾਰਾਂ ਆ ਕੇ ਚਲੇ ਗਈਆਂ, ਇਹ ਸਰਕਾਰ ਤੋਂ ਸਾਨੂੰ ਕਾਫੀ ਉਮੀਦ ਸੀ ਵੀ ਕਰੇਗੀ, ਪਰ ਇਹਨੇ ਵੀ ਕੁਝ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ।
ਹੂੰ।
ਤੇ ਮਨਰੇਗਾ ਕਾਨੂੰਨ ਆ ਜਿਹੜਾ ਲਾਗੂ ਕਰਾਉਣ 'ਚ ਉਹਦੇ ਲਈ ਸਾਨੂੰ ਇਹ ਧਰਨਾ ਲਾਉਣਾ ਪਿਆ ਜੀ।
ਕੀ ਕੀ ਸਮੱਸਿਆਵਾਂ ਆ ਰਹੀਆਂ ਨੇ?
ਸਮੱਸਿਆ ਤਾਂ ਛੋਟੀਆਂ ਛੋਟੀਆਂ, ਜੇ ਅਸੀਂ ਦੱਸੀਏ 187 ਅਰਜ਼ੀਆਂ ਦੀ ਪ੍ਰੋਸੀਡਿੰਗ ਤਾਂ ਅਸੀਂ ਪਿੱਛੇ ਹੀ ਨਾਭੇ ਬਲਾਕ ਦੀ ਦੇ ਕੇ ਹਟੇ ਹਾਂ, ਤੇ ਉਸ ਤੋਂ ਪਹਿਲਾਂ 156 ਸ਼ਿਕਾਇਤਾਂ ਪਟਿਆਲੇ ਜ਼ਿਲ੍ਹੇ ਦੀਆਂ ਸੀਆਂ, ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ, ਘਟਣ ਦੀ ਬਜਾਏ, ਜਿਨ੍ਹਾਂ ਦਾ ਨਿਪਟਾਰਾ 7 ਦਿਨਾਂ 'ਚ ਕਰਨਾ ਹੁੰਦਾ ਉਹਨਾਂ ਨੇ।
ਠੀਕ ਹੈ। ਪ੍ਰਦਰਸ਼ਨ ਕੀਤਾ ਗਿਆ, ਕੀ ਕਹੋਗੇ ਤੁਸੀਂ?
ਇਹ ਸਾਨੂੰ ਜੀ ਮਜਬੂਰੀ ਦੇ ਵਿੱਚ ਕਰਨਾ ਪੈ ਰਿਹਾ ਹੈਗਾ, ਕਿਉਂਕਿ ਜਿਹੜੀ ਮਹਿੰਗਾਈ ਦਾ ਦੌਰ ਚੱਲ ਰਿਹਾ ਹੈਗਾ, ਉਹਦੇ ਵਿੱਚ ਕਿਤੇ ਵੀ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈਗਾ ਮਜ਼ਦੂਰਾਂ ਵਾਸਤੇ। ਅਤੇ ਜਿਹੜਾ ਮਨਰੇਗਾ ਇੱਕੋ ਇੱਕ ਰਾਹ ਦਿਖਦਾ ਹੈਗਾ, ਜਿਹੜਾ ਕਿ 100 ਦਿਨ ਦੀ ਗਰੰਟੀ ਮਿਲੀ ਹੋਈ ਆ, ਪਰ ਕਿਤੇ ਨਾ ਕਿਤੇ ਇਹ ਵੀ ਮਤਲਬ ਇਗਨੋਰ, ਅੱਖੋਂ ਪਰੋਲੇ ਕੀਤਾ ਜਾ ਰਿਹਾ ਹੈਗਾ ਲੋਕਾਂ ਨੂੰ, ਮਜ਼ਦੂਰਾਂ ਨੂੰ, ਕਿਉਂਕਿ 21 ਲੱਖ ਜੋਬ ਕਾਰਡ ਹੈਗਾ ਅਤੇ ਤਕਰੀਬਨ ਨਾ ਹੀ ਉਹਨਾਂ ਨੂੰ ਫੰਡ ਓਨਾ ਦਿੱਤਾ ਜਾ ਰਿਹਾ ਅਤੇ 30 ਤੋਂ 40 ਦਿਨਾਂ ਤੋਂ ਵੱਧ 100 ਦਿਨਾਂ ਦਾ ਰੁਜ਼ਗਾਰ ਤਾਂ ਕਿਤੇ ਮਿਲ ਹੀ ਨਹੀਂ ਰਿਹਾ ਕਿਸੇ ਵੀ ਮਜ਼ਦੂਰ ਨੂੰ। ਅਤੇ ਇਹ ਬਹੁਤ ਚਿੰਤਾ ਦਾ ਵਿਸ਼ਾ ਹੈਗਾ, ਜੇ ਮਜ਼ਦੂਰਾਂ ਲਵੇ ਕੰਮ ਰੁਜ਼ਗਾਰ ਹੀ ਨਹੀਂ ਹੋਊਗਾ ਤਾਂ ਉਹ ਮਤਲਬ ਕਿੱਥੋਂ ਆਪਣੇ ਰੋਜੀ ਰੋਟੀ ਚਲਾਉਣਗੇ।
ਮੈਨੂੰ
ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਜੋਤ ਕੌਰ ਆ ਤੇ ਪਿੰਡ ਬਾਬਰਪੁਰਾ ਗਾ। ਜਿਵੇਂ ਕਿ ਤੁਸੀਂ ਅੱਜ ਦੇਖ ਹੀ ਰਹੇ ਹੋਗੇ, ਅਸੀਂ ਅੱਜ ਇੱਕ ਨਾਭੇ ਬਲਾਕ ਦਾ ਜਿਹੜਾ ਇੱਥੇ ਧਰਨਾ ਗਾ, ਪ੍ਰੋਟੈਸਟ ਹੈਗਾ, ਉਹ ਕਰ ਰਹੇ ਆਂਗੇ, ਜੋ ਕਿ ਮਤਲਬ ਸਾਡੀ ਇੱਕ ਮਜਬੂਰੀ ਬਣ ਗਈ ਆ, ਕਿਉਂਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਪ੍ਰੋਟੈਸਟ ਕਰਦੇ ਆ ਰਹੇ ਆਂਗੇ। ਜਿਹੜਾ ਕਿ ਪ੍ਰੋਟੈਸਟ ਦਾ ਕਾਰਨ ਕੀ ਆ, ਜਿਹੜਾ ਮਨਰੇਗਾ ਕਾਨੂੰਨ ਆ 2005 'ਚ ਬਣਿਆ ਸੀ, ਜਿਹੜਾ ਕਿ ਹਾਲੇ ਤੱਕ ਲਾਗੂ ਨਹੀਂ ਹੋਇਆ, ਜਿਹਨੂੰ 17-18 ਸਾਲ ਹੋ ਗਏ ਨੇਗੇ। 100 ਦਿਨ ਦੇ ਗਰੰਟੀ ਦਾ ਅਧਿਕਾਰ ਆ, ਪਿੰਡਾਂ ਦੇ ਵਿੱਚ ਦੇਣਾ ਹੁੰਦਾ, ਉਹ ਨਹੀਂ ਦਿੱਤਾ ਜਾ ਰਿਹਾ। ਸਾਡੀ ਅਰਜ਼ੀ ਆ, ਜਿਸ ਦਿਨ ਅਸੀਂ ਦਫ਼ਤਰ ਜਮ੍ਹਾਂ ਕਰਾਉਂਦੇ ਆ, ਉਹ ਆਨਲਾਈਨ ਕਰਨੀ ਹੁੰਦੀ ਹੈ। ਇੱਕ ਵੀ ਅਰਜ਼ੀ ਹਾਲੇ ਤੱਕ ਸਾਡੀ ਤੁਰੰਤ ਆਨਲਾਈਨ ਨਹੀਂ ਕੀਤੀ ਗਈ ਹੈਗੀ। ਕਿੰਨੇ ਹੀ ਮਤਲਬ ਸਾਡੇ ਕੋਲ ਰਿਕਾਰਡ ਆ ਜਿਹੜਾ ਉਹ ਇਕੱਠਾ ਗਾ, ਉਹਦੇ 'ਤੇ ਕੋਈ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਹੈਗਾ, ਕੋਈ ਕਰਨ ਨੂੰ ਤਿਆਰ ਨਹੀਂ ਹੈਗਾ। ਨਾ ਕਿਸੇ ਵਿਧਾਨ ਸਭਾ ਦੇ ਵਿੱਚ ਕਿਸੇ ਦਾ ਸਵਾਲ ਹੈਗਾ ਵੀ ਭਾਈ ਮਨਰੇਗਾ ਨੂੰ ਕਿਵੇਂ ਕਾਨੂੰਨ ਮੁਤਾਬਕ ਲਾਗੂ ਕੀਤਾ ਜਾਵੇ, ਜੇ ਇੰਨਾ ਫੰਡ ਰੱਖਾਂਗੇ ਤਾਂ 100 ਦਿਨ ਮਿਲ ਪਾਊ। ਕੋਈ ਗੱਲ ਨਹੀਂ ਕਰ ਰਿਹਾ, ਕਿਸੇ ਪੋਲੀਟੀਕਲ ਪਾਰਟੀ ਦਾ ਕੋਈ ਮੁੱਦਾ ਨਹੀਂ ਹੈਗਾ। ਨਿਯੁਕਤੀ ਪੱਤਰ ਦੇਣਾ ਹੁੰਦਾ, ਕਿਤੇ ਨਿਯੁਕਤੀ ਪੱਤਰ ਨਹੀਂ ਦਿੱਤਾ ਜਾ ਰਿਹਾ। ਜਿੱਥੇ ਕਿਤੇ ਉਹਨਾਂ ਨੂੰ ਦੱਸਿਆ ਜਾ ਰਿਹਾ, ਜਥੇਬੰਦੀ ਦਾ ਅਸੀਂ ਦੱਸਤਾ ਵੀ ਜਾਣਕਾਰੀ ਦਿੱਤੀ ਵੀ ਭਾਈ ਇਸ ਤਰ੍ਹਾਂ ਕੰਮ ਲੱਗਣਾ ਹੁੰਦਾ, ਉੱਥੇ ਲਿਆ ਜਾ ਰਿਹਾ।
ਤਾਂ ਨਿਯੁਕਤੀ ਪੱਤਰ ਨਹੀਂ ਮਿਲ ਰਿਹਾ ਪਿੰਡਾਂ ਦੇ ਵਿੱਚ। ਬੇਰੁਜ਼ਗਾਰੀ ਭੱਤਾ ਦੇਣਾ ਹੁੰਦਾ ਜਿਹੜਾ, ਉਹ ਹਾਲੇ ਤੱਕ ਨਹੀਂ ਮਿਲ ਪਾਇਆ। ਸਾਡੀ ਸਰਕਾਰ ਨੇ ਜਿਹੜੇ ਬੇਰੁਜ਼ਗਾਰੀ ਭੱਤੇ ਦੇ ਨਿਯਮ ਬਣਾਉਣੇ ਸੀ, ਉਹ ਹਾਲੇ ਤੱਕ ਨਹੀਂ ਬਣਾਏ ਪਿੰਡਾਂ ਦੇ ਵਿੱਚ ਕਿਤੇ ਵੀ।
ਮਤਲਬ ਹੀ ਨਹੀਂ ਹੈ ਉਸ ਸ਼ਿਕਾਇਤ ਦਾ।
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਜਿਹੜੀ ਉਹਨਾਂ ਨੇ ਇੱਕ ਪਹਿਲਾਂ ਵੀ ਮਨਰੇਗਾ ਕਾਨੂੰਨ ਆ, ਉਹਨੂੰ ਲਾਗੂ ਕਰਨ ਐਕਟ ਮੁਤਾਬਕ, ਤੇ ਜਿਹੜੀ ਉਹ ਪਹਿਲਾਂ ਕਹਿੰਦੇ ਵੀ ਸੀਗੇ ਵੀ ਸਰਕਾਰ ਆ ਜਿਹੜੀ ਸਾਡੀ ਪਿੰਡਾਂ 'ਚੋਂ ਚੱਲੂਗੀ, ਪਰ ਪਿੰਡਾਂ ਦੇ ਲੋਕ ਤਾਂ ਆ ਬੈਠੇ ਨੇਗੇ, ਕੋਈ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਤੇ ਉਹ ਕਹਿੰਦੇ ਵੀ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਘਰ ਘਰ ਰੁਜ਼ਗਾਰ ਤਾਂ ਬਹੁਤ ਦੂਰ ਦੀ ਗੱਲ ਆ, ਜਿਹੜਾ ਸਾਡਾ ਦਿੱਤਾ ਹੋਇਆ ਹੱਕ ਆਗਾ, ਬੁਨਿਆਦੀ ਹੱਕ ਆ, 100 ਦਿਨ ਦੇ ਗਰੰਟੀ ਦਾ ਅਧਿਕਾਰ, ਸਾਨੂੰ ਉਹ ਵੀ ਦੇਣ ਨੂੰ ਤਿਆਰ ਨਹੀਂ ਹੈਗੀ, ਉਹ ਵੀ ਖੋਹਿਆ ਜਾ ਰਿਹਾ ਹੱਕ ਕਿਤੇ ਨਾ ਕਿਤੇ। ਧੰਨਵਾਦ।
ਸੀਜ਼ਨ ਦਾ ਵੀ ਪਿੰਡਾਂ ਦੇ ਵਿੱਚ ਦੌਰ ਹੈ।
ਇਹ ਹੈ ਇਸ ਦਾ ਕਿ 18 ਸਾਲ ਹੋ ਗਏ ਕਾਨੂੰਨ ਬਣੇ ਨੂੰ, ਅਜੇ ਤੱਕ ਲੋਕਾਂ ਨੂੰ 100 ਦਿਨ ਦਾ ਰੁਜ਼ਗਾਰ ਨਹੀਂ ਦਿੱਤਾ ਗਿਆ ਸੰਵਿਧਾਨਕ ਗਰੰਟੀ ਹੋਣ ਦੇ ਬਾਵਜੂਦ, ਤੇ ਨਾ ਅਰਜ਼ੀ ਤੁਰੰਤ ਆਨਲਾਈਨ ਕੀਤੀ ਜਾ ਰਹੀ ਹੈ। ਤੇ ਦੂਸਰੀ ਗੱਲ ਜਿਹੜੀ ਇਲੈਕਸ਼ਨ ਦੌਰ ਦੀ ਕਰਦੇ ਹੋ, ਇਲੈਕਸ਼ਨਾਂ ਦੇ ਵਿੱਚ ਵੀ ਸਾਰੀਆਂ ਪਾਰਟੀਆਂ, ਕੋਈ ਇੱਕ ਨਹੀਂ, ਕਿਸੇ ਦੇ ਵੀ ਏਜੰਡੇ ਤੇ ਮਜ਼ਦੂਰ ਨਹੀਂ ਹੈ, ਪਿੰਡ ਨਹੀਂ ਹੈ ਕੋਈ ਵੀ। 65% ਆਬਾਦੀ ਅੱਜ ਪਿੰਡਾਂ 'ਚ ਰਹਿ ਰਹੀ ਹੈ ਸਾਡੇ ਪੰਜਾਬ ਦੀ, ਪਰ ਇੱਕ ਵੀ ਗੱਲ ਪਿੰਡ ਦੇ ਪੰਜਾਬ ਦੀ ਗੱਲ ਨਹੀਂ ਹੋ ਰਹੀ ਕਿਤੇ। ਨਾ ਖੇਤੀ ਪਾਲਿਸੀ ਕਿਸੇ ਨੇ ਕਲੀਅਰ ਕੀਤੀ ਹੈ ਕਿ ਕੀ ਹੈ ਉਹਨਾਂ ਦੀ, ਨਾ ਇਹ ਕਲੀਅਰ ਕੀਤਾ ਕਿ 100 ਦਿਨ ਦਾ ਰੁਜ਼ਗਾਰ ਅੱਜ ਤੱਕ ਕਿਸੇ ਵੀ ਪਾਰਟੀ ਨੇ ਕਿਉਂ ਨਹੀਂ ਦਿੱਤਾ, ਤੇ ਨਾ ਅੱਗੇ ਦੇਣ ਦੀ ਕੋਈ ਗੱਲ ਕੀਤੀ ਜਾ ਰਹੀ ਹੈ। 5 ਏਕੜ ਤੋਂ ਘੱਟ ਵਾਲੇ ਕਿਸਾਨਾਂ ਦਾ ਅਜੇ ਤੱਕ ਜੌਬ ਕਾਰਡ ਨਹੀਂ ਬਣਿਆ, ਉਹਨਾਂ ਨੂੰ 100 ਦਿਨ ਕੰਮ ਦੇਣ ਦੀ ਤਾਂ ਦੂਰ ਦੀ ਗੱਲ ਹੈ ਬੜੀ। ਇਸੇ ਤਰੀਕੇ ਨਾਲ ਪਿੰਡਾਂ 'ਚ ਬਾਕੀ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੈ। ਇਹਦੇ ਨਾਲ ਇਹ ਹੈ ਕਿ ਨਸ਼ਿਆਂ 'ਚ ਪੰਜਾਬ ਛੇਵਾਂ ਦਰਿਆ ਜਿਹੜਾ ਕਹਿ ਰਹੇ ਨੇ ਵਗ ਰਿਹਾ, ਉਹਦੇ ਲਈ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਕੋਲੇ ਕੀ ਲੌਜਿਕ ਹੈ, ਕੀ ਦਲੀਲ ਹੈ, ਕਿਵੇਂ ਖਤਮ ਕਰਨਾ ਚਾਹਣਗੇ? ਕੱਲੀਆਂ ਗੁਟਕਾ ਸਾਹਿਬ ਦੀਆਂ ਸੌਹਾਂ ਖਾਣ ਨਾਲ ਜਾਂ ਕੁਝ ਇਹੋ ਜਿਹੇ ਲੋਲੀਪੌਪ ਦੇਣ ਨਾਲ ਕੰਮ ਨਹੀਂ ਚੱਲੇਗਾ। ਅਮਲ 'ਚ ਕੀ ਲੈ ਕੇ ਆਉਣਾ ਚਾਹੁੰਦੇ ਨੇ ਉਹ? ਉਹ ਲੋਕਾਂ ਨਾਲ ਸੰਵਾਦ ਰਚਾਉਣ, ਲੋਕਾਂ ਨਾਲ ਗੱਲ ਕਰਨ ਪਿੰਡਾਂ 'ਚ। ਕੱਲੀਆਂ ਚਾਰ ਲੱਡੂ ਵੰਡ ਕੇ ਇਕੱਠ ਕਰਿਆ ਪਿੰਡਾਂ 'ਚ, ਬੁਲਾਉਂਦੇ ਕੀ ਨੇ ਉਹਨੂੰ? ਨਰੇਗਾ ਵਾਲੇ ਬੀਬੀ ਆਉਂਦੀਆਂ ਨੇ ਸਾਰੇ ਇਕੱਠਾਂ 'ਚ ਜ਼ਿਆਦਾਤਰ, ਜਿਹੜੇ ਵੀ ਲੀਡਰ ਆਉਂਦੇ ਨੇ, ਪਰ ਗੱਲ ਉਹਨਾਂ ਦੀ ਕੋਈ ਨਹੀਂ ਕਰਦਾ। ਪਰ ਇਹ ਹੁਣ ਲੋਕ ਜਾਗ ਗਏ ਨੇ, ਪਿੰਡਾਂ 'ਚ ਸਵਾਲ ਵੀ ਕਰਨਗੇ ਆਏ ਆਪਦੇ MP ਨੂੰ, ਜਿਹੜਾ ਵੀ ਮੈਂਬਰ ਪਾਰਲੀਮੈਂਟ ਦੇ ਵਿੱਚ ਨੁਮਾਇੰਦਾ ਅਲੱਗ-ਅਲੱਗ ਪਾਰਟੀ ਦਾ ਖੜ੍ਹਾ ਹੈ, ਕਿ ਦੱਸੋ ਸਾਡੀਆਂ ਸਮੱਸਿਆਵਾਂ ਦਾ ਹੱਲ ਕੀ ਹੈ, ਪ੍ਰਵਾਸ ਦਾ ਕੀ ਹੱਲ ਹੈ। ਸਾਡੇ ਪੰਜਾਬ ਦੇ ਨੌਜਵਾਨ ਧੀਆਂ ਪੁੱਤ ਆਪਦੇ ਪੰਜਾਬ ਨੂੰ ਛੱਡ ਕੇ ਬਾਹਰ ਨੂੰ ਜਾ ਰਹੇ ਨੇ ਤੇ ਭਵਿੱਖ ਦਾਅ 'ਤੇ ਲਾ ਰਹੇ ਨੇ, ਮੈਕਸੀਕੋ ਵਰਗੀਆਂ ਦੀਵਾਰਾਂ ਟੱਪ ਰਹੇ ਨੇ, ਕਿਉਂ? ਇਹਦੇ 'ਤੇ ਸਵਾਲ ਹੋਣਗੇ ਸਾਰੇ ਮੈਂਬਰ ਪਾਰਲੀਮੈਂਟ ਦੇ ਜਿਹੜੇ ਇਲੈਕਸ਼ਨ 'ਚ ਖੜ੍ਹੇ ਹੋ ਰਹੇ ਨੇ ਉਹਨਾਂ ਨੂੰ। ਤੇ
ਪਿੰਡਾਂ ਦੇ ਲੋਕਾਂ ਨੂੰ ਕੀ?
ਲੋਕਾਂ ਨੂੰ ਕਹਾਂਗੇ ਕਿ ਆਪਸੀ ਸਦਭਾਵਨਾ ਬਣਾ ਕੇ ਰਹਿਣੀ ਚਾਹੀਦੀ ਹੈ, ਆਪਸ ਦੇ ਵਿੱਚ ਇਕੱਠੇ ਰਹਿਣਾ ਚਾਹੀਦਾ। ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਜਿਹੜਾ ਪੋਲਿੰਗ ਬੂਥ ਵੀ ਹੈ ਉਹ ਨਹੀਂ ਲਾਉਣਾ ਚਾਹੀਦਾ। ਜੇ ਕਿਤੇ ਫਿਰ ਵੀ ਮਜਬੂਰੀ ਲੱਗਦੀ ਹੈ ਤਾਂ ਇੱਕ ਲਾਓ ਸਾਰੇ, ਵੋਟ ਜਿਹਨੂੰ ਮਰਜ਼ੀ ਪਾਓ, ਪਰ ਉਸ ਤੋਂ ਪਹਿਲਾਂ ਘੱਟੋ ਘੱਟ ਹਰ ਪਿੰਡ ਦੇ ਵਿੱਚ ਕੋਈ ਬੋਰਡ ਲਾਓ, ਆਏ ਲੀਡਰ ਨੂੰ ਸਾਰਿਆਂ ਨੂੰ ਸਵਾਲ ਕਰੋ। ਇਹ ਨਾ ਕੋਈ ਮੇਰਾ ਲੀਡਰ ਹੈ ਇਹਨੂੰ ਸਵਾਲ ਨਹੀਂ ਕਰਨਾ। ਜੇ ਲੀਡਰਾਂ ਨੂੰ ਸਵਾਲ ਨਹੀਂ ਕਰਨੇ ਤਾਂ ਤੁਹਾਨੂੰ ਪਤਾ ਕਿਵੇਂ ਲੱਗੇਗਾ ਕਿ ਉੱਥੇ ਜਾ ਕੇ ਪਾਰਲੀਮੈਂਟ 'ਚ ਤੁਹਾਡੇ ਹਲਕੇ ਦੀ ਗੱਲ ਰੱਖਣਗੇ? ਇਹ ਗੂੰਗੇ ਪਹਿਲਵਾਨਾਂ ਤੋਂ ਕਰਾਉਣਾ ਕੀ ਹੈ, ਜਿਨ੍ਹਾਂ ਨੂੰ ਅਸੀਂ 75 ਸਾਲ ਤੋਂ ਦੇਖਦੇ ਆ ਰਹੇ ਹਾਂ।
ਆਮ ਤੁਸੀਂ ਦੇਖੋਗੇ ਹੁਣ ਪਿੰਡਾਂ ਦੇ ਵਿੱਚ ਗੱਡੀਆਂ ਚੱਲਣਗੀਆਂ, ਗੱਡੀਆਂ ਦੇ ਵਿੱਚ ਇੱਕ ਗੱਲ ਜਾਏਗੀ ਕਿ ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਉਹ ਤਾਂ ਕਾਮਯਾਬ ਹੋ ਗਏ ਜਿਨ੍ਹਾਂ ਨੂੰ 75 ਸਾਲਾਂ 'ਚ ਇਹ ਲੋਕਾਂ ਨੇ ਵੋਟਾਂ ਪਾਈਆਂ ਨੇ, ਪਰ ਇਹ ਲੋਕ ਕਦੋਂ ਕਾਮਯਾਬ ਹੋਣਗੇ? ਇਹਨਾਂ ਦੀ ਕਾਮਯਾਬੀ ਬਾਰੇ ਕਦੋਂ ਗੱਲ ਕਰਨਗੇ? ਉਹ ਕੋਈ ਗੱਲ ਨਹੀਂ ਕਰ ਰਿਹਾ। ਉਹਦੇ ਲਈ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਆਏ ਨੁਮਾਇੰਦਿਆਂ ਨੂੰ ਬੁਲਾਓ ਤੇ ਉਹਨਾਂ ਤੋਂ ਸਵਾਲ ਕਰੋ। ਪੋਲਿੰਗ ਬੂਥ ਨਾ ਲਾਓ, ਜੇ ਲੋੜ ਲੱਗਦੀ ਹੈ ਤਾਂ ਸਾਂਝਾ ਲਾਓ। ਪਿੰਡਾਂ ਦੇ ਭਾਈਚਾਰੇ ਨੂੰ ਕਾਇਮ ਰੱਖੋ, ਕਿਸਾਨੀ ਮਜ਼ਦੂਰੀ ਨੂੰ ਇਕੱਠੀ ਰੱਖੋ, ਤੋੜੋ ਨਾ, ਭਾਈਚਾਰਾ ਕਾਇਮ ਰਹਿਣਾ ਚਾਹੀਦਾ ਸਾਡਾ।
ਜਦੋਂ ਦੀ ਆਮ ਆਦਮੀ
ਨਹੀਂ, ਪੰਜਾਬ ਦੇ ਲੋਕ ਖੁਸ਼ ਹੋਣ ਤਾਂ ਫਿਰ ਇੱਥੇ ਧੁੱਪ 'ਚ ਕਿਉਂ ਬੈਠੇ ਹੋਣ? ਇਹਦੀ ਉਦਾਹਰਨ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਤੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਜੀ ਦੱਸਣ ਕਿ ਪਿਛਲੇ ਸਾਲ 'ਚ ਐਵਰੇਜ 35 ਦਿਨ ਕੰਮ ਮਿਲਿਆ, ਜਿਹੜੀ ਪਿੰਡਾਂ 'ਚੋਂ ਸਰਕਾਰ ਚੱਲਣੀ ਹੈ। 100 ਦਿਨ ਦਾ ਰੁਜ਼ਗਾਰ, ਜਿਹੜਾ ਪੈਸਾ ਸਾਰਾ ਕੇਂਦਰ ਵੱਲੋਂ ਆਉਣਾ, ਪੰਜਾਬ ਦੀ ਫੁੱਟੀ ਕੌਡੀ ਨਹੀਂ ਲੱਗਣੀ। ਵੈਸੇ ਵੀ ਪੰਜਾਬ ਦੇ ਖਜ਼ਾਨੇ 'ਚੋਂ ਅੱਜ ਤੱਕ ਮਾਹਰਾਂ ਦੀ ਇਹ ਰਿਪੋਰਟ ਹੈ ਕਿ ਪਿਛਲੇ 13 ਸਾਲਾਂ 'ਚ, ਪਿਛਲੇ 3 ਸਾਲ ਦੀ ਤਾਂ ਇਹ ਸਰਕਾਰ ਬਣੀ ਨੂੰ ਵੀ ਹੋ ਗਿਆ ਲਗਭਗ, ਪਿਛਲੇ 13 ਸਾਲ 'ਚ ਬਜਟ 'ਚੋਂ 1 ਰੁਪਈਆ ਨਹੀਂ ਕਿਸੇ ਪਿੰਡ ਲਈ ਆਇਆ ਖਜ਼ਾਨੇ 'ਚੋਂ। ਤਾਂ ਕਿਹੜਾ ਪਿੰਡਾਂ ਦੀ ਸਰਕਾਰ ਕਿੱਥੇ ਚੱਲ ਰਹੀ ਹੈ, ਸਭ ਨੂੰ ਦਿਖ ਰਹੀ ਹੈ। ਪਿੰਡਾਂ 'ਚੋਂ ਲੋਕ ਤਾਂ ਉੱਜੜ ਕੇ ਬਾਹਰ ਨੂੰ ਜਾ ਰਹੇ ਨੇ, ਪਿੰਡਾਂ 'ਚੋਂ ਲੋਕ ਸ਼ਹਿਰਾਂ ਦੀਆਂ ਗੰਦੀਆਂ ਕਲੋਨੀਆਂ 'ਚ ਰਹਿਣ ਲਈ, ਕਿਉਂਕਿ ਰੁਜ਼ਗਾਰ ਨਹੀਂ, ਉੱਥੇ ਜਾਣ ਨੂੰ ਤਿਆਰ ਨੇ। ਕਿਸਾਨੀ ਉੱਜੜ ਰਹੀ ਹੈ, ਤੁਸੀਂ ਦੇਖੋ ਕਿ ਲੋਕ ਬਾਰਡਰ ਤੇ ਬੈਠੇ ਨੇ ਤੇ ਇਹ ਸਾਰੀਆਂ ਸਮੱਸਿਆਵਾਂ ਨੇ। ਜੇ ਪੰਜਾਬ ਠੀਕ ਹੋਵੇ, ਆਮ ਆਦਮੀ ਦੀ ਸਰਕਾਰ ਹੋਵੇ, ਤਾਂ ਲੋਕ ਇਸ ਤਰੀਕੇ ਨਾਲ ਨਾ ਬਹਿੰਦੇ। ਕਹਿਣ ਦੀ ਲੋੜ ਨਹੀਂ ਹੁੰਦੀ, ਪੋਸਟਰਾਂ ਦੀ ਸਰਕਾਰ ਹੈ ਇਹ। ਪੋਸਟਰ ਵੱਡੇ ਵੱਡੇ ਨੇ। 10 ਲੱਖ ਦਾ ਪੰਜਾਬ ਸਰਕਾਰ ਨੂੰ ਵਿੱਤ ਵਿਭਾਗ ਨੇ ਤੇ ਪੰਚਾਇਤ ਵਿਭਾਗ ਨੇ ਲਿਖ ਕੇ ਦਿੱਤਾ ਕਿ ਬੇਰੁਜ਼ਗਾਰੀ ਭੱਤੇ ਦੇ ਨਿਯਮ ਬਣਾ ਕੇ ਫੰਡ ਜਨਰੇਟ ਕਰ ਦਿਓ। 10 ਲੱਖ ਦਾ ਫੰਡ ਨਹੀਂ ਜਨਰੇਟ ਕੀਤਾ, ਪਰ ਤੁਸੀਂ ਇੱਥੋਂ 2 ਕਿਲੋਮੀਟਰ 'ਚ ਜਾਓਗੇ, ਪੰਜਾਬ ਸਰਕਾਰ ਦੇ 10 ਲੱਖ ਦੇ ਪੋਸਟਰ ਜ਼ਰੂਰ ਦੇਖ ਲਓਗੇ, ਐਡਵਰਟਾਈਜ਼ਮੈਂਟ ਜ਼ਰੂਰ ਦੇਖ ਲਓਗੇ, ਪਰ ਲੋਕਾਂ ਲਈ ਕੋਈ ਪੈਸਾ ਨਹੀਂ। ਇਹ ਸਾਨੂੰ ਲੋਕਾਂ ਨੂੰ ਦੇਖਣਾ ਪਏਗਾ ਕਿ ਕੌਣ ਲੋਕਾਂ ਦਾ। ਇਹਦੇ ਲਈ ਤਾਂ ਸਾਨੂੰ ਲੋਕਾਂ 'ਚ ਆਉਣਗੇ, ਹੁਣ ਫਤਵਾ ਦੇਣਗੇ ਲੋਕ, ਉਹ ਲੋਕਾਂ ਨੇ ਦੇਖਣਾ।
Thank you sir. ਅੱਜ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਤੁਸੀਂ ਮੰਗ ਪੱਤਰ ਲੈਣ ਪਹੁੰਚੇ ਹੋ, ਕਿਉਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸਰ?
ਇਹ ਇਹਨਾਂ ਦੀਆਂ ਮਨਰੇਗਾ ਵਾਲਿਆਂ ਦੀਆਂ ਕੁਝ ਡਿਮਾਂਡਾਂ ਨੇ, ਉਹ ਡਿਮਾਂਡਾਂ ਦਾ ਇਹਨਾਂ ਨੇ ਮੰਗ ਪੱਤਰ 'ਚ ਲਿਖ ਕੇ ਦਿੱਤੀਆਂ, ਉਹਦੇ ਸੰਬੰਧ 'ਚ ਇਹਨਾਂ ਨੇ ਧਰਨਾ ਦਿੱਤਾ ਤੇ ਉਸ ਨੂੰ ਹੁਣ ਅਸੀਂ ਇਹ ਮੰਗ ਪੱਤਰ ਸਾਰਾ ਪੜ੍ਹ ਕੇ ਮਾਨਯੋਗ ਐਸਡੀਐਮ ਸਾਹਿਬ ਦੇ ਥਰੂ ਅੱਗੇ ਸਰਕਾਰ ਲਵੇ ਇਹਨਾਂ ਦੀਆਂ ਜਿੰਨੀਆਂ ਵੀ ਮੰਗਾਂ ਨੇ ਉਹ ਪਹੁੰਚਦੀਆਂ ਕਰਨਾ।
ਕੀ ਡਿਮਾਂਡ ਨੇ?
ਉਹ ਦੇਖ ਕੇ ਪੜ੍ਹ ਕੇ ਪਤਾ ਲੱਗੇਗਾ, ਹਾਲੇ ਮੈਂ ਪੜ੍ਹਿਆ ਨਹੀਂ ਮੰਗ ਪੱਤਰ। ਮੰਗ ਪੱਤਰ ਪੜ੍ਹ ਕੇ ਜੋ ਵੀ ਡਿਮਾਂਡ ਨੇ ਉਹ ਅੱਗੇ ਲਿਖ ਕੇ ਭੇਜਦਾ।